ਪਤਾ ਨਹੀਂ ਕਿੱਥੇ ਮਰਿਆ, ਅੱਗੇ ਲਾ ਕੇ ਆ ਸੱਚੋ ਨਾ ਕਰਨਾ ਬਾਤ।
ਤੁਹਾਨੂੰ ਲੋਕਾਂ ਨੇ ਵਿਧਾਇਕ ਮੁਲਾਜ਼ਮਾਂ ਨੂੰ ਗਾਲਾਂ ਕੱਢਣ ਦੇ ਲਈ ਬਣਾਇਆ ਯਾਰ? ਤੁਹਾਨੂੰ ਵਿਧਾਇਕ ਕੰਮਕਾਰ ਕਰਨ ਦੇ ਲਈ ਬਣਾਇਆ, ਉਹ ਕਰੋ ਤੇ ਜਿੱਥੇ ਉੱਥੇ ਕੁਤਾਹੀ ਜੇਕਰ ਕਿਸੇ ਦੀ ਹੈ ਤਾਂ ਚੁੱਪ ਕਰਕੇ ਉਹਦੇ ਤੇ ਕਾਰਵਾਈ ਕਰੋ ਯਾਰ। ਤੁਸੀਂ ਉੱਥੇ ਲੋਕਾਂ ਦੇ ਵਿੱਚ ਸ਼ਰੇਆਮ ਖੜੇ ਗਾਲਾਂ ਕੱਢੀ ਜਾਂਦੇ ਹੋ, ਕਿਸੇ ਦੀ ਧੀ ਲੰਘ ਰਹੀ ਹੈ, ਕਿਸੇ ਦੀ ਭੈਣ ਲੰਘ ਰਹੀ ਹੈ, ਕੋਈ ਬਜ਼ੁਰਗ ਲੰਘ ਰਿਹਾ, ਕੋਈ ਬੇਬੇ ਲੰਘ ਰਹੀ ਹੋ, ਉਹਨਾਂ ਨੇ ਕੀ ਸੋਚਿਆ ਹੋਣਾ, ਆਹ ਸਾਡਾ ਵਿਧਾਇਕ ਆ, ਆਹ ਇੱਕ ਪਾਰਟੀ ਦਾ ਮੁੱਖ ਬੁਲਾਰਾ। ਕਮਾਲ ਕੀਤੀ ਪਈ ਆ ਯਾਰ ਜਮਾ। ਉਹ ਕਿਸੇ ਵਿਧਾਇਕ ਦੇ ਬੋਲ ਨਹੀਂ, ਉਹ ਇੱਕ ਗੁੰਡਾਗਰਦੀ ਵਾਲੀ ਭਾਸ਼ਾ ਸੀ। ਵਿਧਾਇਕ ਦੇ ਬੋਲ ਨਹੀਂ, ਜਿਸ ਤਰ੍ਹਾਂ ਦੇ ਨਾਲ ਗਾਲਾਂ ਕੱਢੀਆਂ ਗਈਆਂ, ਜਿਸ ਤਰ੍ਹਾਂ ਦੇ ਨਾਲ ਉੱਥੇ SHO ਨੂੰ ਜਿਹੜਾ ਆ ਉਹ ਬੋਲਿਆ ਗਿਆ,
ਆ ਸੱਚੋ ਨਾ ਕਰਨਾ ਬਾਤ।
ਲੋਕਾਂ ਦੇ ਸਾਹਮਣੇ, ਲੋਕਾਂ ਦੇ ਵਿੱਚ ਆ ਕੇ ਕੈਮਰੇ ਤੇ ਇੰਨੀਆਂ ਇੰਨੀਆਂ ਗਾਲਾਂ ਕੱਢਦੇ ਆ, ਭਾਈ ਫਿਰ ਅੰਦਰ ਕੀ ਕਰਦੇ ਹੋਣਗੇ? ਜੇ ਤੁਹਾਡੇ ਮੁੱਖ ਬੁਲਾਰੇ ਦਾ ਆਹ ਹਾਲ ਆ, ਉਹ ਲੋਕ ਜਿਹੜੇ ਸਿਰਫ ਵਿਧਾਇਕ ਨੇ, ਜਿਹੜੇ ਕਿਸੇ ਤਰ੍ਹਾਂ ਦੇ ਕੋਈ ਬੁਲਾਰੇ ਨਹੀਂ, ਤੇ ਫਿਰ ਉਹਨਾਂ ਦਾ ਹਾਲ ਕੀ ਹੋਣਾ? ਉਹ SHO ਦੀ ਵੀ ਹੋ ਸਕਦਾ ਘਰੇ ਧੀ ਭੈਣ ਹੋਵੇ, ਉਹ SHO ਦੀ ਵੀ ਘਰੇ ਮਾਂ ਹੋਊ, ਉਹ SHO ਦੀ ਵੀ ਘਰੇ ਘਰ ਵਾਲੀ ਹੋਊ, ਤੇ ਜਦ ਉਹ ਇਹੋ ਜਿਹੀ ਸ਼ਬਦਾਵਲੀ ਤੁਹਾਨੂੰ ਕਿ ਮੇਰੇ ਪਿਓ ਨੂੰ ਯਾਰ ਮੌਕੇ ਦਾ MLA ਕਹਿ ਕੀ ਰਿਹਾ, ਇੱਕ ਪਾਰਟੀ ਦਾ ਮੁੱਖ ਬੁਲਾਰਾ ਕਹਿ ਕੀ ਰਿਹਾ, ਤੁਹਾਨੂੰ ਹੱਕ ਕਿਹਨੇ ਦਿੱਤਾ ਕਿ ਕਿਸੇ ਦੀ ਮਾਂ ਭੈਣ ਤੇ ਤੁਸੀਂ ਜਾਓ? ਤੁਹਾਨੂੰ ਹੱਕ ਕਿਹਨੇ ਦਿੱਤਾ ਕਿ ਕਿਸੇ ਦੀ ਸ਼ਰੇ ਬਾਜ਼ਾਰ ਦੇ ਵਿੱਚ ਬੇਇੱਜ਼ਤੀ ਗਾਲ ਕੱਢ ਕੇ ਕਰੋ? ਹੱਕ ਕਿਹਨੇ ਦਿੱਤਾ ਯਾਰ? SHO ਦੀ ਗੱਲ ਨਹੀਂ ਹੈਗੀ, ਭਾਵੇਂ ਕੋਈ ਪੀਅਨ ਆ ਯਾਰ, ਤੁਹਾਨੂੰ ਹੱਕ ਕਿਸੇ ਨੇ ਦਿੱਤਾ ਕਿ ਗਾਲ ਕੱਢ ਕੇ ਉਹਦੇ ਨਾਲ ਤੁਸੀਂ ਗੱਲਬਾਤ ਜਿਹੜੀ ਆ ਕਰੋ? ਉਹ ਮੈਂ ਕਹਿਣਾ ਹੋਰ ਕਿਸੇ ਦੇ ਨਾ ਬਣੋ, ਹੋਰ ਕਿਸੇ ਦੇ ਨਾ ਬਣੋ, ਮੈਂ ਕਹਿਣਾ ਯਾਰ ਘੱਟੋ ਘੱਟ ਪੁਲਿਸ ਦੇ ਤਾਂ ਬਣ ਜਾਓ। ਇਹ ਉਹੀ ਪੁਲਿਸ ਆ ਜਿਨ੍ਹਾਂ ਨੂੰ ਤੁਸੀਂ ਜਦੋਂ ਲੋਕ ਤੁਹਾਨੂੰ ਕੁਝ ਬੋਲਦੇ ਆ, ਜਿਨ੍ਹਾਂ ਨੂੰ ਤੁਸੀਂ ਮੂਹਰੇ ਕਰ ਦਿੰਦੇ ਹੋ ਤੇ ਐਡੀਆਂ ਐਡੀਆਂ ਡਾਂਗਾਂ ਹੁੰਦੀਆਂ ਨੇ, ਤੇ ਇਹ ਨਹੀਂ ਵੇਂਹਦੇ ਕਿ ਵਰਦੀ ਕਿੱਥੇ ਆ, ਵਰ੍ਹਾ ਦਿੰਦੇ ਆ। ਕਿਉਂ? ਕਿਉਂਕਿ ਹੁਕਮ ਉੱਤੋਂ ਆਇਆ ਹੁੰਦਾ। ਇਹ ਉਹੀ ਪੁਲਿਸ ਆ ਭਾਈ ਜਿਹੜੀ ਤੁਹਾਡੇ ਕਹਿਣ ਦੇ ਉੱਪਰ ਪਰਚੇ ਕੱਟਦੀ ਆ, ਪਰਚਾ ਸੱਚਾ ਪਰਚਾ ਝੂਠਾ ਇਸ ਚੀਜ਼ ਦੀ ਵੀ ਕੋਈ ਪਰਵਾਹ ਨਹੀਂ, ਪਰ ਹੁਕਮ ਉੱਤੋਂ ਆਇਆ, ਉੱਪਰੋਂ ਆਇਆ ਤੇ ਪਰਚਾ ਕੱਟਤਾ। ਇਹ ਪੁਲਿਸ ਦੇ ਤਾਂ ਹੋ ਜਾਓ ਭਾਈ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ MLA Kuldeep Singh ਧਾਲੀਵਾਲ ਦੀ, ਜੋ ਅਜਨਾਲਾ ਦੇ ਵਿੱਚ ਅੱਜ ਇੱਕ ਟ੍ਰੈਫਿਕ ਨੂੰ ਦੇਖ ਕੇ ਇੱਕ ਤਲਖੀ ਦੇ ਵਿੱਚ ਆਉਂਦੇ ਨੇ, SHO ਨੂੰ ਕੁਝ ਭੱਦੀ ਸ਼ਬਦਾਵਲੀ ਬੋਲਦੇ ਨੇ। ਉਸੇ ਤੇ ਹੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਅੱਜ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ SHO ਨੂੰ ਕੁਝ ਬੋਲ ਬੋਲੇ ਗਏ ਨੇ? ਉਹ ਆਪਾਂ ਕੈਮਰੇ ਸਾਹਮਣੇ ਤਾਂ ਨਹੀਂ ਬੋਲ ਸਕਦੇ, ਪਰ ਕੁਝ ਗਾਲੀ ਗਲੋਚ ਉਹਨਾਂ ਦੇ ਵਿੱਚ ਹੋਇਆ, ਕਿਵੇਂ ਦੇਖਦੇ ਹੋ?
ਜਿਵੇਂ ਤੁਸੀਂ ਕਿਹਾ ਕਿ ਭੱਦੀ ਸ਼ਬਦਾਵਲੀ ਜੇਕਰ ਜਾਂ ਤਲਖੀ ਭਰਿਆ, ਜੇਕਰ ਸਿਰਫ ਤਲਖੀ ਹੁੰਦੀ ਤਾਂ ਸੋਚਿਆ ਜਾ ਸਕਦਾ ਸੀ ਕਿ ਭਾਈ MLA ਵਿਧਾਇਕ ਲੰਘ ਰਹੇ ਸੀ ਤਾਂ ਕਿਸੇ ਤਰ੍ਹਾਂ ਦੀ ਕੁਤਾਹੀ ਇੱਕ ਅਫਸਰ ਦੇ ਵੱਲੋਂ ਹੋਈ ਤੇ ਵਿਧਾਇਕ ਸਾਹਿਬ ਖੜੇ ਖੜ ਕੇ ਮਾਨ ਸਨਮਾਨ ਜਿਹੜਾ ਉਹਨਾਂ ਦਾ ਪੂਰਾ ਕੀਤਾ ਗਿਆ, ਜਿਹੜੇ ਹੈਗੇ ਨੇ ਪੁਲਿਸ ਕਰਮੀ ਦਾ ਝਾੜ ਝੰਬ ਉਹਨਾਂ ਦੀ ਕੀਤੀ ਗਈ, ਇੱਥੋਂ ਤੱਕ ਠੀਕ ਸੀ, ਤਲਖੀ ਤੱਕ ਸੋਚਿਆ ਜਾ ਸਕਦਾ ਸੀ ਕਿਉਂਕਿ ਉਹ ਨੁਮਾਇੰਦਗੀ ਕਰਦੇ ਨੇ, ਵਿਧਾਇਕ ਨੇ। ਪਰ ਵਿਧਾਇਕੀ ਤੋਂ ਇਲਾਵਾ ਜਿਸ ਤਰ੍ਹਾਂ ਦੇ ਨਾਲ ਗਾਲਾਂ ਇੱਕ SHO ਨੂੰ ਕੱਢੀਆਂ ਗਈਆਂ, ਜਿਸ ਤਰ੍ਹਾਂ ਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਇੱਕ SHO ਨੂੰ ਵਰਤੀ ਗਈ, ਤੁਹਾਨੂੰ ਲੱਗਦਾ ਕਿ ਉਹ ਕਿਸੇ MLA ਦੇ ਬੋਲ ਸੀ? ਮੈਨੂੰ ਤਾਂ ਇਹ ਲੱਗ ਰਿਹਾ ਸੀ ਉਹ ਕਿਸੇ ਵਿਧਾਇਕ ਦੇ ਬੋਲ ਨਹੀਂ, ਉਹ ਇੱਕ ਗੁੰਡਾਗਰਦੀ ਵਾਲੀ ਭਾਸ਼ਾ ਸੀ ਵਿਧਾਇਕ ਦੇ ਬੋਲ ਨਹੀਂ, ਜਿਸ ਤਰ੍ਹਾਂ ਦੇ ਨਾਲ ਗਾਲਾਂ ਕੱਢੀਆਂ ਗਈਆਂ, ਜਿਸ ਤਰ੍ਹਾਂ ਦੇ ਨਾਲ ਉੱਥੇ SHO ਨੂੰ ਜਿਹੜਾ ਆ ਉਹ ਬੋਲਿਆ ਗਿਆ। ਇਹ ਕਿਸ ਨੇ ਹੱਕ ਦਿੱਤਾ ਤੁਹਾਨੂੰ? ਠੀਕ ਹੈ, ਅਸੀਂ ਮੰਨਦੇ ਹਾਂ ਕਿ ਉੱਥੇ ਕੁਤਾਹੀ ਹੋਊਗੀ, ਉੱਥੇ ਪੁਲਿਸ ਮੁਲਾਜ਼ਮ ਮੌਕੇ ਤੇ ਨਹੀਂ ਹੋਣੇ, ਤਾਂ ਉਹਨਾਂ ਨੂੰ ਸਜ਼ਾ ਵੀ ਬਣਦੀ ਸਜ਼ਾ ਦਿੱਤੀ ਜਾ ਸਕਦੀ ਸੀ। ਉਹਨਾਂ ਦੇ ਨਾਲ ਕੀ ਵੈਸੀ ਭਾਸ਼ਾ ਦੇ ਵਿੱਚ ਗੱਲਬਾਤ ਕਰਨੀ ਜਾਇਜ਼ ਸੀ? ਵੈਸੀ ਭਾਸ਼ਾ ਦੇ ਵਿੱਚ ਗੱਲਬਾਤ ਕਰਨੀ ਕੀ ਸਹੀ ਸੀ? ਤੁਸੀਂ ਸੋਚ ਸਕਦੇ ਹੋ ਕਿ ਉਹ ਭਾਸ਼ਾ ਆਮ ਆਦਮੀ ਪਾਰਟੀ ਦੇ ਸੱਤਾਧਰ ਪਾਰਟੀ ਦੇ ਮੁੱਖ ਬੁਲਾਰੇ ਦੀ ਸੀ। ਤੁਸੀਂ ਸੋਚ ਸਕਦੇ ਹੋ ਕਿ ਉਹ ਭਾਸ਼ਾ ਇੱਕ MLA ਦੀ ਸੀ। ਤੁਸੀਂ ਸੋਚ ਸਕਦੇ ਹੋ ਕਿ ਉਹ ਭਾਸ਼ਾ ਇੱਕ ਸਾਬਕਾ ਕੈਬਨਿਟ ਮੰਤਰੀ ਦੀ ਸੀ। ਤੁਸੀਂ ਸੋਚ ਸਕਦੇ ਹੋ ਕਿ ਉਹ ਭਾਸ਼ਾ ਮੈਂਬਰ ਆਫ ਪਾਰਲੀਮੈਂਟ ਦੀਆਂ ਚੋਣਾਂ ਲੜਨ ਵਾਲੇ ਇੱਕ ਉਮੀਦਵਾਰ ਦੀ ਉਹ ਭਾਸ਼ਾ ਸੀ। ਕੀ ਤੁਸੀਂ ਸੋਚ ਸਕਦੇ ਹੋ? ਤੁਹਾਡੇ ਮੁੱਖ ਬੁਲਾਰੇ ਸਿੱਧੀਆਂ ਮੁਲਾਜ਼ਮਾਂ ਨੂੰ ਗਾਲਾਂ ਕੱਢਦੇ ਨੇ, ਮੁੱਖ ਬੁਲਾਰੇ ਐਸੀ ਸ਼ਬਦਾਵਲੀ ਬੋਲਦੇ ਨੇ ਜਿਹੜੇ ਮਤਲਬ ਕੋਲੇ ਖੜੇ ਲੋਕ ਉਹਨਾਂ ਨੇ ਵੀ ਆਪਦੇ ਕੰਨਾਂ 'ਚ ਉਂਗਲਾਂ ਪਾ ਲਈਆਂ ਹੋਣਗੀਆਂ, ਜੈਸੀਆਂ ਗਾਲਾਂ ਉੱਥੇ ਕੁਲਦੀਪ ਧਾਲੀਵਾਲ ਦੇ ਵੱਲੋਂ SHO ਨੂੰ ਜਿਹੜੀਆਂ ਨੇ ਉਹ ਕੱਢੀਆਂ ਗਈਆਂ। ਫਿਰ ਮੈਂ ਹੋਰ ਦੱਸ ਦੇਵਾਂ ਕਿ ਜਨਾਬ ਤੁਸੀਂ ਉੱਥੇ ਆਪਦੀ ਵੀਡੀਓ ਬਣਾਉਣ ਦੇ ਅਸਲ ਦੇ ਵਿੱਚ ਹੋਇਆ ਪਤਾ ਕੀ, ਟ੍ਰੈਫਿਕ ਨੂੰ ਤੁਸੀਂ ਪਾਸੇ ਕਰ ਰਹੇ ਸੀ, ਅਜਨਾਲੇ ਦੇ ਕਿਸੇ ਸ਼ਾਇਦ ਚੌਂਕ ਦੀ ਘਟਨਾ ਆ, ਉੱਥੇ MLA ਸਾਹਿਬ ਲੰਘ ਰਹੇ ਹੋਣਗੇ ਤੇ ਲੰਘਦਿਆਂ ਲੰਘਦਿਆਂ ਉਹਨੂੰ ਲੱਗਿਆ ਹੋਊ ਕਿ ਟ੍ਰੈਫਿਕ ਬਹੁਤ ਆ। ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੀ, ਫਿਰ ਵੀਡੀਓ ਉਹਨਾਂ ਦੇ ਵੱਲੋਂ ਔਨ ਕਰਵਾਈ ਜਾਂਦੀ ਹੈ, ਸ਼ਾਇਦ ਲਾਈਵ ਹੋਵੇ ਜਾਂ ਉੱਦਾਂ ਵੀਡੀਓ ਬਣਾਈ ਹੋਵੇ, ਵੀਡੀਓ ਔਨ ਕਰਵਾਈ ਜਾਂਦੀ ਹੈ ਕਿ ਲੋਕਾਂ ਦੇ ਵਿੱਚ ਵਾਹ ਵਾਹੀ ਹੋਵੇ ਕਿ ਭਾਈ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਖੁਦ ਪੁਲਿਸ ਮੁਲਾਜ਼ਮਾਂ ਨੂੰ ਖੁਦ ਜਿਹੜੇ ਨੇ ਉਹ ਟ੍ਰੈਫਿਕ ਨੂੰ ਜਿਹੜਾ ਉਹ ਕੱਢ ਰਹੇ ਨੇ, ਕੋਈ ਟ੍ਰੈਫਿਕ ਦੇ ਵਿੱਚ ਲੋਕ ਜਿਹੜੇ ਸਾਰੇ ਫਸੇ ਹੋਏ ਸੀ ਖੁਦ ਕੱਢ ਰਹੇ, ਵਾਹ ਵਾਹੀ ਖੱਟਣ ਦੇ ਲਈ ਉਹ ਸੀ। ਫਿਰ ਰੋਬ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਮਾਰਿਆ ਜਾਂਦਾ ਆ, ਪੁਲਿਸ ਮੁਲਾਜ਼ਮ ਨੇ ਕਿਸ ਤਰ੍ਹਾਂ ਦੇ ਨਾਲ ਬੋਲਿਆ ਜਾਂਦਾ। ਚਲੋ ਰੋਬ ਤੱਕ ਠੀਕ ਸੀ, ਤਲਖੀ ਤੱਕ ਠੀਕ ਸੀ, ਪਰ ਜਿਹੜੀਆਂ ਉਸ ਤੋਂ ਬਾਅਦ ਗਾਲਾਂ ਕੱਢੀਆਂ ਗਈਆਂ, ਜਿਹੜੀ ਉਸ ਤੋਂ ਬਾਅਦ ਐਸੀ ਭੱਦੀ ਸ਼ਬਦਾਵਲੀ ਬੋਲੀ ਗਈ ਜਿਹੜੀ ਅਸੀਂ ਇਸ ਵੇਲੇ ਕੈਮਰੇ ਦੇ ਉੱਪਰ ਨਹੀਂ ਬੋਲ ਸਕਦੇ, ਤੁਹਾਨੂੰ ਦਿਖਾ ਵੀ ਨਹੀਂ ਸਕਦੇ। ਸਾਨੂੰ ਇੱਕ ਬੀਪ ਲਾ ਕੇ ਜਿਹੜੀ ਆ ਉਹ ਵੀ ਤੁਹਾਨੂੰ ਤੁਸੀਂ ਸੁਣੀ ਹੋਣੀ ਆ, ਬੀਪ ਲਾ ਕੇ ਸੁਣਾਉਣੀ ਪੈ ਰਹੀ ਹੈ ਕਿ ਐਸੀ ਸ਼ਬਦਾਵਲੀ ਬੋਲੀ ਗਈ। ਜਿਹੜੇ ਲੋਕਾਂ ਦੇ ਸਾਹਮਣੇ ਲੋਕਾਂ ਦੇ ਵਿੱਚ ਆ ਕੇ ਕੈਮਰੇ ਤੇ ਇੰਨੀਆਂ ਇੰਨੀਆਂ ਗਾਲਾਂ ਕੱਢਦੇ ਆ, ਭਾਈ ਫਿਰ ਅੰਦਰ ਕੀ ਕਰਦੇ ਹੋਣਗੇ? ਜੇ ਤੁਹਾਡੇ ਮੁੱਖ ਬੁਲਾਰੇ ਦਾ ਆਹ ਹਾਲ ਆ, ਉਹ ਬੁਲਾਰੇ ਜਿਹਨਾਂ ਉਹ ਲੋਕ ਜਿਹੜੇ ਸਿਰਫ ਵਿਧਾਇਕ ਨੇ, ਜਿਹੜੇ ਕਿਸੇ ਤਰ੍ਹਾਂ ਦੇ ਕੋਈ ਬੁਲਾਰੇ ਨਹੀਂ, ਤੇ ਫਿਰ ਉਹਨਾਂ ਦਾ ਹਾਲ ਕੀ ਹੋਣਾ? ਕਿਸ ਕੋਈ ਵੀ ਅਹੁਦਾ ਹੁੰਦਾ, ਕੋਈ ਵੀ ਅਹੁਦਾ ਉਹਨੂੰ ਦਿੰਦੇ ਆ ਜਿਹੜਾ ਉਹ ਚੀਜ਼ਾਂ ਡਿਜ਼ਰਵ ਕਰਦਾ ਹੋਵੇ, ਜਿਹੜਾ ਉਸ ਚੀਜ਼ ਯੋਗ ਕਿ ਆਹ ਇਹ ਬੰਦਾ ਇਸ ਚੀਜ਼ ਦੇ ਯੋਗ ਆ, ਭਾਈ ਉਹਨੂੰ ਉਹ ਅਹੁਦਾ ਮਿਲਿਆ। ਕੀ ਗੱਲ ਭਾਈ ਫਿਰ ਤੁਹਾਡੇ ਇੰਨੀ ਖੁੱਲ੍ਹ ਹੁਣ ਤੁਹਾਨੂੰ ਜਿਹੜੀ ਆ ਮਿਲੀ ਆ ਕਿ ਜਿਹਨੂੰ ਤੁਹਾਡਾ ਦਿਲ ਕਰਦਾ ਤੁਸੀਂ ਚੁੱਪ ਕਰਕੇ ਜੀ ਕਰਦਾ ਤੁਸੀਂ ਗਾਲਾਂ ਕੱਢੋ। ਯਾਰ ਤੁਸੀਂ ਵਿਧਾਇਕ ਹੋ, ਤੁਹਾਨੂੰ ਲੱਗਦਾ ਉੱਥੇ ਕੋਈ ਕੁਤਾਹੀ ਹੋਈ ਆ, ਉਹਨੂੰ ਸਜ਼ਾ ਦਿਓ, ਬਣਦੀ ਸਜ਼ਾ ਦਿਓ, ਬਣਦੀ ਕਾਰਵਾਈ ਕਰੋ ਉਹਦੇ ਉੱਪਰ, ਜਿਹੜੀ ਗੱਲ ਤੁਸੀਂ ਕਰ ਸਕਦੇ ਹੋ। ਤੁਹਾਨੂੰ ਲੋਕਾਂ ਨੇ ਵਿਧਾਇਕ ਟ੍ਰੈਫਿਕ ਹਟਾਉਣ ਦੇ ਲਈ ਬਣਾਇਆ, ਤੁਹਾਨੂੰ ਲੋਕਾਂ ਨੇ ਵਿਧਾਇਕ ਮੁਲਾਜ਼ਮਾਂ ਨੂੰ ਗਾਲਾਂ ਕੱਢਣ ਦੇ ਲਈ ਬਣਾਇਆ, ਯਾਰ ਤੁਹਾਨੂੰ ਵਿਧਾਇਕ ਕੰਮਕਾਰ ਕਰਨ ਦੇ ਲਈ ਬਣਾਇਆ, ਉਹ ਕਰੋ। ਤੇ ਜਿੱਥੇ ਉੱਥੇ ਕੁਤਾਹੀ ਜੇਕਰ ਕਿਸੇ ਦੀ ਹੈ ਤਾਂ ਚੁੱਪ ਕਰਕੇ ਉਹਦੇ ਤੇ ਕਾਰਵਾਈ ਕਰੋ। ਯਾਰ ਤੁਸੀਂ ਉੱਥੇ ਲੋਕਾਂ ਦੇ ਵਿੱਚ ਸ਼ਰੇਆਮ ਖੜੇ ਗਾਲਾਂ ਕੱਢੀ ਜਾਂਦੇ ਹੋ, ਕਿਸੇ ਦੀ ਧੀ ਲੰਘ ਰਹੀ ਆ, ਕਿਸੇ ਦੀ ਭੈਣ ਲੰਘ ਰਹੀ ਆ, ਕੋਈ ਬਜ਼ੁਰਗ ਲੰਘ ਰਿਹਾ, ਕੋਈ ਬੇਬੇ ਲੰਘ ਰਹੀ ਹੋਊ, ਉਹਨਾਂ ਨੇ ਕੀ ਸੋਚਿਆ ਹੋਣਾ, ਆਹ ਸਾਡਾ ਵਿਧਾਇਕ ਆ, ਆਹ ਇੱਕ ਪਾਰਟੀ ਦਾ ਮੁੱਖ ਬੁਲਾਰਾ। ਕਮਾਲ ਕੀਤੀ ਪਈ ਆ ਯਾਰ ਜਮਾ।
ਕਿਉਂਕਿ ਪਿਛਲੇ ਦਿਨੀ ਇੱਕ ਇਹ ਟ੍ਰੈਂਡ ਹੀ ਚੱਲ ਚੁੱਕਿਆ, ਕਿਉਂਕਿ ਪਿਛਲੇ ਦਿਨੀ ਸ਼ੈਰੀ ਕਲਸੀ ਜੀ ਨੇ, ਇਹਨਾਂ ਦੇ ਮੰਤਰੀ ਨੇ, ਉਹ ਵੀ ਇੱਕ ਵੀਡੀਓ ਪਾਉਂਦੇ ਨੇ ਕਿ ਟ੍ਰੈਫਿਕ ਨੂੰ ਨਿਕਾਲਦੇ ਨੇ, ਟ੍ਰੈਫਿਕ ਲੱਗਿਆ ਹੋਇਆ ਸੀ ਉੱਥੇ, ਉਹ ਵੀ ਗੱਡੀਆਂ ਰੋਕ ਕੇ ਅੱਗੇ ਨੂੰ ਕੱਢਦੇ ਨੇ। ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਜੀ ਦੀ ਵੀ ਇੱਕ ਵੀਡੀਓ ਸਾਹਮਣੇ ਆਉਂਦੀ ਕਿ ਉਹ ਵੀ ਟ੍ਰੈਫਿਕ ਨੂੰ ਕੰਟਰੋਲ ਕਰਦੇ ਦਿਖਾਈ ਦਿੰਦੇ ਨੇ। ਅੱਜ ਕੁਲਦੀਪ ਸਿੰਘ ਧਾਲੀਵਾਲ ਜੀ ਵੀ ਇਹੀ ਕੰਮ ਕਰਨ। ਕੀ ਲੱਗਦਾ ਕਿ ਐਮਐਲਏ ਸਿਰਫ ਟ੍ਰੈਫਿਕ ਕੰਟਰੋਲ ਕਰਨ ਦੇ ਲਈ ਰਹਿ ਚੁੱਕੇ ਨੇ?
ਅਸਲ ਦੇ ਵਿੱਚ ਅਸੀਂ ਤਾਂ ਲੋਕਾਂ ਨੇ ਤਾਂ ਟ੍ਰੈਫਿਕ ਕੰਟਰੋਲ ਕਰਨ ਦੇ ਲਈ ਤੁਹਾਨੂੰ ਨਹੀਂ ਬਣਾਇਆ, ਪਰ ਜੇ ਤੁਹਾਨੂੰ ਲੱਗਦਾ ਤੁਹਾਡਾ ਚਾਅ ਆ ਟ੍ਰੈਫਿਕ ਕੰਟਰੋਲ ਕਰਨਾ, ਠੀਕ ਆ, ਕੋਈ ਗੱਲ ਨਹੀਂ, ਤੁਸੀਂ ਕਰੋ ਆਪਦਾ ਟ੍ਰੈਫਿਕ ਕੰਟਰੋਲ ਕਰੋ, ਵੀਡੀਓ ਬਣਾਉਣਾ ਤੁਹਾਡਾ ਚਾਅ ਆ, ਤੁਸੀਂ ਆਪਦੀਆਂ ਚਾਅ ਦੇ ਨਾਲ ਵੀਡੀਓ ਬਣਾਓ। ਪਰ ਯਾਰ ਜਿਹੜੀ ਸ਼ਬਦਾਵਲੀ ਤੁਸੀਂ ਉੱਥੇ ਵਰਤ ਰਹੇ ਹੋ, ਉਹ ਸ਼ਬਦਾਵਲੀ ਕਿਸੇ ਦੀ ਧੀ ਨੇ ਸੁਣਨੀ ਆ, ਉਹ ਸ਼ਬਦਾਵਲੀ ਕਿਸੇ ਦੀ ਭੈਣ ਨੇ ਸੁਣਨੀ ਆ। ਜਿਹੜੇ SHO ਨੂੰ ਤੁਸੀਂ ਉੱਥੇ ਗਾਲਾਂ ਕੱਢ ਰਹੇ ਹੋ, ਮੈਂ ਕਿਸੇ SHO ਦਾ ਪੱਖਪਾਤ ਨਹੀਂ ਕਰ ਰਿਹਾ, ਮੈਂ ਕਹਿਣਾ ਕਿ ਪੁਲਿਸ ਦੀ ਗਲਤੀ ਹੋਊ, 200% ਗਲਤੀ ਹੋਊ, ਜੇ ਗਲਤੀ ਆ ਤਾਂ ਫਿਰ ਟੰਗੋ ਦਿਓ ਉਹਨੂੰ ਸਜ਼ਾ। ਪਰ ਮੈਂ ਇਹ ਕਹਿਣਾ ਕਿ ਉਹ SHO ਦੀ ਵੀ ਹੋ ਸਕਦਾ ਘਰੇ ਧੀ ਭੈਣ ਹੋਵੇ, ਉਹ SHO ਦੀ ਵੀ ਘਰੇ ਮਾਂ ਹੋਊ, ਉਹ SHO ਦੀ ਵੀ ਘਰੇ ਘਰ ਵਾਲੀ ਹੋਊ, ਹੋ ਸਕਦਾ ਉਹਦੇ ਵੀ ਉਹ ਵੀ ਇੱਕ ਧੀ ਦਾ ਪਿਓ ਹੋਵੇ। ਤੇ ਜਦ ਉਹ ਇਹੋ ਜਿਹੀ ਸ਼ਬਦਾਵਲੀ ਸੁਣੂ ਕਿ ਮੇਰੇ ਪਿਓ ਨੂੰ ਯਾਰ ਇੱਕ ਮੌਕੇ ਦਾ MLA ਕਹਿ ਕੀ ਰਿਹਾ, ਇੱਕ ਪਾਰਟੀ ਦਾ ਮੁੱਖ ਬੁਲਾਰਾ ਕਹਿ ਕੀ ਰਿਹਾ। ਅਸਲ ਦੇ ਵਿੱਚ ਗੱਲ ਪਤਾ ਕੀ ਆ, ਆਮ ਤੌਰ ਤੇ ਸੁਣਦੇ ਆ ਕਿ ਯਾਰ ਜਿਹੜੀ ਸੱਤਾ ਉਹ ਚੀਜ਼ ਬੜੀ ਭੈੜੀ ਆ। ਸੱਤਾ ਦੇ ਵਿੱਚ ਜਦੋਂ ਬੰਦਾ ਸੱਤਾ ਤੋਂ ਬਾਹਰ ਹੁੰਦਾ ਉਦੋਂ ਗੱਲਾਂ ਬਹੁਤ ਹੋਰ ਹੁੰਦੀਆਂ ਨੇ, ਉਦੋਂ ਸਭ ਕੁਝ ਚੰਗਾ ਚੰਗਾ ਦਿਸਦਾ ਹੁੰਦਾ, ਬਹੁਤ ਬੰਦਾ ਬੋਚ ਬਚਾ ਕੇ ਜਿਹੜਾ ਹੈਗਾ ਉਹ ਚੱਲਦਾ ਆ। ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇੱਕ ਹੰਕਾਰ ਸਿਰ ਚੜ੍ਹ ਬੋਲਦਾ ਆ, ਧੌਣ ਦਾ ਕਿੱਲਾ ਸਿਰ ਚੜ੍ਹ ਬੋਲਦਾ ਆ, ਜਿਹੜਾ ਕਿ ਇਸ ਵੇਲੇ ਇਹਨਾਂ ਦੇ ਸਾਫ਼ ਤੇ ਸਪਸ਼ਟ ਤੌਰ ਤੇ ਜਿਹੜਾ ਹੈਗਾ ਉਹ ਬੋਲ ਰਿਹਾ ਆ, ਹੰਕਾਰ ਬੋਲ ਰਿਹਾ ਆ। ਵਿਧਾਇਕੀ ਦਾ ਹੰਕਾਰ ਆ, ਸੱਤਾ ਦਾ ਹੰਕਾਰ ਆ, ਮੁੱਖ ਬੁਲਾਰੇ ਦਾ ਹੰਕਾਰ ਆ, ਕੀ ਪਤਾ ਕਿਹੜਾ ਕਿਹੜਾ ਹੰਕਾਰ ਆ, ਪਰ ਕੋਈ ਨਾ ਕੋਈ ਹੰਕਾਰ ਤਾਂ ਬੋਲ ਰਿਹਾ। ਫਿਰ ਦੇਖੋ ਹਾਲੇ ਤੱਕ ਜਦੋਂ ਤੱਕ ਅਸੀਂ ਆਹ ਵੀਡੀਓ ਰਿਕਾਰਡ ਕਰ ਰਹੇ ਹਾਂ ਉਦੋਂ ਤੱਕ MLA ਸਾਹਿਬ ਦਾ ਮੈਂ ਪੇਜ ਜਿਹੜਾ ਚੈੱਕ ਕਰਿਆ, ਠੀਕ ਆ, ਬੋਲੀ ਗਈ ਉਹਨਾਂ ਦੇ ਵੱਲੋਂ, ਬੋਲੀ ਗਈ, ਬੋਲਤੀ ਉਹਨਾਂ ਨੇ, ਪਰ ਉਸ ਤੋਂ ਬਾਅਦ ਤੁਹਾਨੂੰ ਨਹੀਂ ਲੱਗਦਾ ਕਿ ਐਸਾ ਕੁਝ, ਚਲੋ ਆਪਾਂ ਇੱਕ ਪਾਸਿਓਂ ਮੰਨ ਲਿਓ, ਹਾਲਾਂਕਿ ਮੰਨਣਾ ਨਹੀਂ ਮੰਨ ਸਕਦੇ, ਇੱਕ ਪਾਸੇ ਇਹ ਵੀ ਮੰਨ ਲਈਏ ਵੀ ਚੱਲ ਬਹੁਤ ਜ਼ਿਆਦਾ ਤਲਖੀ ਸੀ, ਮਾਹੌਲ ਹੈ ਸੀ, ਤੁਹਾਡੇ ਤੋਂ ਬੋਲਿਆ ਗਿਆ, ਤੁਹਾਨੂੰ ਨਹੀਂ ਲੱਗਦਾ ਕਿ ਫਿਰ ਤੁਹਾਨੂੰ ਭਾਈ ਮਨੁੱਖ ਗਲਤੀਆਂ ਦਾ ਪੁਤਲਾ, ਤੁਹਾਨੂੰ ਨਹੀਂ ਲੱਗਦਾ ਤੁਹਾਨੂੰ ਗਲਤੀ ਮੰਨਣੀ ਚਾਹੀਦੀ ਸੀ? ਤੁਹਾਨੂੰ ਨਹੀਂ ਲੱਗਦਾ ਤੁਹਾਨੂੰ ਘੱਟੋ ਘੱਟ ਇੱਕ ਪੋਸਟ ਤਾਂ ਪਾ ਦੇਣੀ ਚਾਹੀਦੀ ਸੀ ਕਿ ਯਾਰ ਆਹ ਚੀਜ਼ ਜਿਹੜੀ ਹੈਗੀ ਆ ਉਹ ਮੇਰੇ ਤੋਂ ਹੋਈ ਹੈ ਤੇ ਬਹੁਤ ਗਲਤ ਆ? ਅਸਲ ਦੇ ਵਿੱਚ ਯਾਰ ਜਿਵੇਂ ਮੈਂ ਗੱਲ ਪਹਿਲਾਂ ਕਰੀ ਆ ਨਾ ਕਿ ਸੱਤਾ ਦੇ ਹੰਕਾਰ ਦੇ ਵਿੱਚ ਸੱਤਾ ਦਾ ਨਸ਼ਾ ਐਸਾ ਹੁੰਦਾ ਆ, ਉਹਦੇ ਵਿੱਚ ਹੁਣ ਚੂਰ ਚੂਰ ਨੇ ਜਾਂ ਕੀ ਆ ਜਾਂ ਕੈਸਾ ਕੁਝ ਹੈ, ਤਾਂ ਜਿਹਦੇ ਵਿੱਚ ਇਹ ਹੁਣ ਮੈਨੂੰ ਲੱਗਦਾ ਆਪਾ ਆਪਦਾ ਆਪਾ ਜਿਹੜਾ ਹੈਗਾ ਭੁੱਲੇ ਫਿਰਦੇ ਨੇ। ਕਿਤੇ ਮਨੀਸ਼ ਸਿਸੋਦੀਆ ਹੋਰੀ ਸਾਮ ਦਾਮ ਦੰਡ ਭੇਦ ਦੀ ਗੱਲ ਕਰਦੇ ਨੇ, ਕਿਤੇ ਇੱਥੇ ਪੱਤਰਕਾਰਾਂ ਦੀ ਕੁੱਟਮਾਰ ਹੋਈ ਜਾਂਦੀ ਆ, ਕਿਤੇ ਇੱਥੇ ਸ਼ਰੇਆਮ ਜਿਹੜੀਆਂ ਨੇ ਪੁਲਿਸ ਮੁਲਾਜ਼ਮਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ। ਉਹ ਮੈਂ ਕਹਿਣਾ ਹੋਰ ਕਿਸੇ ਦੇ ਨਾ ਬਣੋ, ਹੋਰ ਕਿਸੇ ਦੇ ਨਾ ਬਣੋ, ਮੈਂ ਕਹਿਣਾ ਯਾਰ ਘੱਟੋ ਘੱਟ ਪੁਲਿਸ ਦੇ ਤਾਂ ਬਣ ਜਾਓ। ਇਹ ਉਹੀ ਪੁਲਿਸ ਆ ਜਿਨ੍ਹਾਂ ਨੂੰ ਤੁਸੀਂ ਜਦੋਂ ਲੋਕ ਤੁਹਾਨੂੰ ਕੁਝ ਬੋਲਦੇ ਆ, ਜਿਨ੍ਹਾਂ ਨੂੰ ਤੁਸੀਂ ਮੂਹਰੇ ਕਰ ਦਿੰਦੇ ਹੋ ਤੇ ਐਡੀਆਂ ਦੀਆਂ ਡਾਂਗਾਂ ਹੁੰਦੀਆਂ ਨੇ, ਤੇ ਇਹ ਨਹੀਂ ਵੇਂਹਦੇ ਕਿ ਵਰਦੀ ਕਿੱਥੇ ਆ ਵਰਾ ਦਿੰਦੇ ਆ। ਕਿਉਂ? ਕਿਉਂਕਿ ਹੁਕਮ ਉੱਤੋਂ ਆਇਆ ਹੁੰਦਾ। ਇਹ ਉਹੀ ਪੁਲਿਸ ਆ ਭਾਈ ਜਿਹੜੀ ਤੁਹਾਡੇ ਕਹਿਣ ਦੇ ਉੱਪਰ ਪਰਚੇ ਕੱਟਦੀ ਆ, ਪਰਚਾ ਸੱਚਾ ਪਰਚਾ ਝੂਠਾ ਇਸ ਚੀਜ਼ ਦੀ ਵੀ ਕੋਈ ਪਰਵਾਹ ਨਹੀਂ, ਪਰ ਹੁਕਮ ਉੱਤੋਂ ਆਇਆ, ਉੱਪਰੋਂ ਆਇਆ ਤੇ ਪਰਚਾ ਕੱਟਤਾ। ਇਹ ਪੁਲਿਸ ਦੇ ਤਾਂ ਹੋ ਜਾਓ ਭਾਈ ਜਿਹੜੀ ਤੁਹਾਡੇ ਹੁਕਮ ਇਨ ਬਿਨ ਲਾਗੂ ਕਰਦੀ ਆ, ਇਹਦੇ ਤਾਂ ਹੋ ਜਾਓ। ਮੈਨੂੰ ਲੱਗਦਾ ਅਸਲ ਦੇ ਵਿੱਚ ਵਿਧਾਇਕ ਸਾਹਿਬ ਉੱਥੇ ਦਿਖਾਉਣਾ ਕੀ ਚਾਹੁੰਦੇ ਸੀ? ਵਿਧਾਇਕ ਸਾਹਿਬ ਉੱਥੇ ਦਿਖਾਉਣਾ ਇਹ ਚਾਹੁੰਦੇ ਸੀ, ਲੋਕਾਂ ਦੇ ਵਿੱਚ ਵਾਹ ਵਾਹੀ ਖੱਟਣਾ ਚਾਹੁੰਦੇ ਸੀ, ਪ੍ਰਸ਼ੰਸਾ ਖੱਟਣਾ ਚਾਹੁੰਦੇ ਸੀ ਕਿ ਯਾਰ ਇਹੋ ਜਿਹਾ ਵਿਧਾਇਕ ਨਹੀਂ ਅਸੀਂ ਅੱਜ ਤੱਕ ਦੇਖਿਆ। ਜਾਮ ਲੱਗਿਆ ਹੋਇਆ, ਜਾਮ ਦੇ ਵਿੱਚ ਆਉਂਦੇ ਨੇ, ਉਤਰਦੇ ਨੇ ਤੇ ਜਿਹੜੇ ਹੈਗੇ ਨੇ ਉਹ ਪਾਸੇ ਕਰਦੇ ਨੇ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਇਸ ਮਾਹੌਲ ਦੇ ਵਿੱਚ ਮਾਹੌਲ ਐਸਾ ਬਣ ਜਾਣਾ ਕਿ ਜ਼ਬਾਨ ਦੇ ਵਿੱਚੋਂ ਗੱਲਾਂ ਨਿਕਲ ਜਾਣੀਆਂ ਨੇ। ਹੁਣ ਗੱਲਾਂ ਤਾਂ ਤਾਂ ਹੀ ਨਿਕਲਣਗੀਆਂ ਜੇ ਕਿਤੇ ਨਾ ਕਿਤੇ ਐਸੇ ਮਾਹੌਲ ਜਿਹੜਾ ਬਣਿਆ ਤਾਂ ਗੱਲਾਂ ਤਾਂ ਹੀ ਨਿਕਲਣਗੀਆਂ ਕਿ ਭਾਈ ਇਹ ਚੀਜ਼ਾਂ ਜ਼ਬਾਨ ਤੇ ਤਾਂ ਉਹੀ ਆਉਂਦੀਆਂ ਜਿਹੜੇ ਜਦੋਂ ਗੱਲਾਂ ਬਾਤਾਂ ਦੇ ਵਿੱਚ ਗੱਲਾਂ ਜ਼ਬਾਨ ਹੁੰਦੀਆਂ ਨੇ, ਉਹੀ ਗੱਲਾਂ ਜ਼ਬਾਨ ਤੇ ਤਾਂ ਉਹੀ ਆਉਂਦੀਆਂ ਨੇ ਨਾ। ਤਾਂ ਫਿਰ ਮੈਂ ਤਾਂ ਉਹੀ ਗੱਲ ਜਿਵੇਂ ਪਹਿਲਾਂ ਵੀ ਕਹੀ ਸੀ ਕਿ ਪਰਦੇ ਦੇ ਪਿੱਛੇ ਕੀ ਕੁਝ ਹੁੰਦਾ ਹੋਊਗਾ, ਪਰਦੇ ਦੇ ਅੱਗੇ ਤਾਂ ਹੁਣ ਤਾਂ ਸਾਹਮਣੇ ਆ ਗਈ ਚੀਜ਼, ਇਹ ਤਾਂ ਪਰਦੇ ਦੇ ਅੱਗੇ ਆ ਗਈ, ਵੀਡੀਓ ਦੇ ਵਿੱਚ ਆ ਗਈ, ਤੇ ਭਾਈ ਪਰਦੇ ਦੇ ਪਿੱਛੇ ਕਿਹਨੂੰ ਕਿਹਨੂੰ ਗਾਲਾਂ ਕਿਵੇਂ ਕਿਵੇਂ ਨਿਕਲਦੀਆਂ ਹੋਣਗੀਆਂ, ਕਿਹਦੇ ਕਿਹਦੇ ਗਾਲਾਂ ਪੈਂਦੀਆਂ ਹੋਣ ਤੇ ਕਿਹੜੀ ਕਿਹੜੀ ਭੱਦੀ ਗਾਲ ਨਿਕਲਦੀ ਹੋਣੀ ਆ, ਉਹ ਤਾਂ ਫਿਰ ਮੈਨੂੰ ਲੱਗਦਾ ਰੱਬ ਹੀ ਜਾਣਦਾ। ਤਾਂ ਭਾਈ ਵਿਧਾਇਕ ਹੋ, ਮੁੱਖ ਬੁਲਾਰੇ ਹੋ, ਸਾਬਕਾ ਕੈਬਨਿਟ ਮੰਤਰੀ ਹੋ, ਤੇ ਹਰ ਅਹੁਦੇ ਦੀ ਇੱਕ ਗਰਿਮਾ ਹੁੰਦੀ ਹੈ। ਬੋਲਣ ਤੋਂ ਪਹਿਲਾਂ ਜਾਂ ਐਸੀ ਸ਼ਬਦਾਵਲੀ, ਐਸੀ ਗਾਲੀ ਗਲੋਚ ਕਰਨ ਤੋਂ ਪਹਿਲਾਂ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰੋ। ਠੀਕ ਆ, ਜੋ ਤੁਸੀਂ ਸੱਤਾ ਦੇ ਵਿੱਚ ਨਹੀਂ ਰਹੇ, ਜੋ ਤੁਸੀਂ ਵਿਧਾਇਕ ਨਾ ਰਹੇ, ਜੋ ਤੁਸੀਂ ਮੁੱਖ ਬੁਲਾਰੇ ਨਾ ਰਹੇ, ਜੋ ਤੁਸੀਂ ਸੱਤਾ ਤੋਂ ਪਾਸੇ ਹੋ ਗਏ, ਇੱਕ ਆਮ ਇਨਸਾਨ ਦੇ ਤੌਰ ਤੇ ਹੋ ਗਏ, ਉਦੋਂ ਤੁਹਾਡੀ ਜ਼ਿੰਮੇਵਾਰੀ ਹੋਰ ਹੋਣੀ ਆ। ਪਰ ਹੁਣ ਤੁਹਾਡੀ ਜ਼ਿੰਮੇਵਾਰੀ ਹੋਰ ਆ। ਤੁਸੀਂ ਨੁਮਾਇੰਦਗੀ ਕਰਦੇ ਹੋ ਇੱਕ ਹਲਕੇ ਦੀ, ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਦੇ ਹੋ। ਕਿ ਹਲਕੇ ਦੇ ਲੋਕਾਂ ਦੀ ਜਿਹੜਾ ਬੰਦਾ ਨੁਮਾਇੰਦਗੀ ਕਰਦਾ ਉਹਨੂੰ ਐਸੇ ਬੋਲ ਸ਼ੋਭਾ ਦਿੰਦੇ ਆ? ਇੱਕ ਸਾਬਕਾ ਕੈਬਨਿਟ ਮੰਤਰੀ ਨੂੰ ਐਸੇ ਬੋਲ ਜਿਹੜੇ ਆ ਉਹ ਸ਼ੋਭਾ ਦਿੰਦੇ ਆ? ਮੈਨੂੰ ਤਾਂ ਇਹ ਲੱਗਦਾ ਕਿ ਸ਼ਾਇਦ ਫਿਰ ਹੁਣ ਮੁੱਖ ਬੁਲਾਰਾ ਬਣਾ ਦਿੱਤਾ ਆਮ ਆਦਮੀ ਪਾਰਟੀ ਨੇ, ਹੋ ਸਕਦਾ ਉਹਦਾ ਵੀ ਕਿਤੇ ਨਾ ਕਿਤੇ ਗਰੂਰ ਹੋਵੇ ਕਿ ਮੁੱਖ ਬੁਲਾਰਾ ਬਣਾਇਆ, ਫਿਰ ਹੁਣ ਮੈਨੂੰ ਤਾਂ ਕੁਝ ਦੇਖ ਕੇ ਹੀ ਮੁੱਖ ਬੁਲਾਰਾ ਹੁਣ ਸੁਭਾਵਿਕ ਤੌਰ ਤੇ ਕੁਝ ਦੇਖ ਕੇ ਹੀ ਬਣਾਇਆ ਹੋਣਾ, ਹੁਣ ਕੀ ਪਤਾ ਕੀ ਦੇਖ ਕੇ ਬਣਾਇਆ, ਹੋ ਸਕਦਾ ਕਿ ਉਹਦਾ ਵੀ ਕਿਤੇ ਨਾ ਕਿਤੇ ਗਰੂਰ ਬੋਲਦਾ ਹੋਵੇ। ਪਰ ਯਾਰ ਜੇ ਮੁੱਖ ਬੁਲਾਰੇ ਦੀਆਂ ਇਹੋ ਜਿਹੀਆਂ ਗੱਲਾਂ ਨੇ ਤਾਂ ਫਿਰ ਅਸੀਂ ਉਹ ਪਾਰਟੀ ਤੋਂ ਕੀ ਚੀਜ਼ ਐਕਸਪੈਕਟ ਕਰ ਸਕਦੇ ਹਾਂ, ਉਹਦੇ ਵਿਧਾਇਕਾਂ ਤੋਂ ਕੀ ਐਕਸਪੈਕਟ ਕਰ ਸਕਦੇ ਹਾਂ, ਮੰਤਰੀਆਂ ਤੋਂ ਕੀ ਐਕਸਪੈਕਟ ਕਰ ਸਕਦੇ ਹਾਂ, ਜਿਨ੍ਹਾਂ ਦਾ ਆਪਦਾ ਮੁੱਖ ਬੁਲਾਰਾ ਐ ਸ਼ਰੇਆਮ ਸੜਕ ਤੇ ਖੜ ਕੇ ਸ਼ਰੇ ਬਾਜ਼ਾਰ ਦੇ ਵਿੱਚ ਗਾਲਾਂ ਕੱਢੀ ਜਾਂਦਾ ਯਾਰ।
ਚਲੋ ਇਹ ਤਾਂ ਇੱਕ ਮੁੱਖ ਬੁਲਾਰੇ ਨੇ, ਚਲੋ ਪਾਰਟੀ ਦੇ ਵੱਲੋਂ ਬਣਾਏ ਗਏ, ਪਰ ਇੱਕ SHO ਦਾ ਅਹੁਦਾ ਪਹਿਲਾਂ ਕਾਂਸਟੇਬਲ ਬਣਦਾ, ਉਸ ਤੋਂ ਬਾਅਦ ASI ਬਣਦਾ, ਫਿਰ SI ਬਣਦਾ, ਫਿਰ SHO ਤੱਕ ਆਉਂਦਾ, ਕਿੰਨੇ ਪੇਪਰ ਕਲੀਅਰ ਕਰਦਾ, ਹੋ ਸਕਦਾ ਕਿੰਨੀਆਂ ਡਿਗਰੀਆਂ ਉਹਦੇ ਕੋਲ ਹੋਣੀਆਂ, ਪਰ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜੋ ਸਿਰਫ 5 ਸਾਲ ਲਈ ਹੈ, ਹਾਲਾਂਕਿ SHO ਤਾਂ ਲੰਬੇ ਟਾਈਮ ਲਈ ਹੈ ਕਿਉਂਕਿ ਐਗਜ਼ਾਮ ਕਲੀਅਰ ਕੀਤੇ ਹੁੰਦੇ, ਪਰ ਉਹਨੂੰ ਇੱਕ ਇਹੋ ਜਿਹੀ ਸ਼ਬਦਾਵਲੀ ਬੋਲਣਾ ਉਸ ਤੇ ਕੋਈ ਚੰਗੀ ਗੱਲ ਨਹੀਂ ਲੱਗਦੀ।
ਨਹੀਂ, ਨਿੰਦਣਯੋਗ ਹੈ ਯਾਰ। ਮੈਂ ਪਹਿਲਾਂ ਵੀ ਕਹਿ ਰਿਹਾ ਕਿ ਜਿਵੇਂ ਤੁਸੀਂ ਕਿਹਾ ਵੀ SHO ਸਿਰਫ SHO ਹੀ ਕਿਉਂ, ਚਲੋ ਕਹਿੰਦਾ ਬਹੁਤ ਬਿਨਾਂ ਡਿਗਰੀਆਂ ਵਾਲੇ ਵੀ SHO ਨੇ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਜਿਹਦੇ ਕੋਲ ਬਹੁਤ ਡਿਗਰੀਆਂ ਨੇ ਉਹੀ SHO ਬਣੇ। ਪਰ ਗੱਲ ਇਹ ਆ ਨਾ ਕਿ ਯਾਰ ਮੈਂ ਕਹਿੰਦਾ ਉਹਦੇ ਤੇ ਕਿਉਂ ਕੋਈ ਯਾਰ ਕੋਈ ਪੀਅਨ ਲੱਗਿਆਗਾ ਕਿਸੇ ਉਹਦੇ ਵਿੱਚ, ਕਿਸੇ ਪ੍ਰਾਈਵੇਟ ਅਦਾਰੇ ਦੇ ਵਿੱਚ ਪੀਅਨ ਲੱਗਿਆ, ਕੋਈ ਸਾਫ਼ ਸਫਾਈ ਕਰਦਾ। ਮੈਂ ਕਹਿਣਾ ਯਾਰ ਕਿ ਤੁਹਾਨੂੰ ਹੱਕ ਕਿਹਨੇ ਦਿੱਤਾ ਕਿ ਕਿਸੇ ਨੂੰ ਤੁਸੀਂ ਗਾਲ ਕੱਢ ਕੇ ਸੰਬੋਧਿਤ ਕਰੋ? ਤੁਹਾਨੂੰ ਹੱਕ ਕਿਹਨੇ ਦਿੱਤਾ ਕਿ ਕਿਸੇ ਦੀ ਮਾਂ ਭੈਣ ਤੇ ਤੁਸੀਂ ਜਾਓ? ਤੁਹਾਨੂੰ ਹੱਕ ਕਿਹਨੇ ਦਿੱਤਾ ਕਿ ਕਿਸੇ ਦੀ ਸ਼ਰੇ ਬਾਜ਼ਾਰ ਦੇ ਵਿੱਚ ਬੇਇੱਜ਼ਤੀ ਗਾਲ ਕੱਢ ਕੇ ਕਰੋ? ਹੱਕ ਕਿਹਨੇ ਦਿੱਤਾ ਯਾਰ? SHO ਦੀ ਗੱਲ ਨਹੀਂ ਹੈਗੀ, ਭਾਵੇਂ ਕੋਈ ਪੀਅਨ ਆ ਯਾਰ, ਭਾਵੇਂ ਕੋਈ ਛੋਟੀ ਤੋਂ ਛੋਟੀ ਨਾ, ਮੈਂ ਤਾਂ ਕਹਿਣਾ ਯਾਰ ਪੀਅਨ ਕੀ, ਭਾਵੇਂ ਕੋਈ ਤੇ ਬੂਟ ਪਾਲਿਸ਼ ਵਾਲਾ ਯਾਰ, ਤੁਹਾਨੂੰ ਹੱਕ ਕਿਸੇ ਨੇ ਦਿੱਤਾ ਕਿ ਗਾਲ ਕੱਢ ਕੇ ਉਹਦੇ ਨਾਲ ਤੁਸੀਂ ਗੱਲਬਾਤ ਜਿਹੜੀ ਆ ਕਰੋ? ਠੀਕ ਹੈ, ਸਰਕਾਰ ਇਹ ਸਰਕਾਰੀ ਨੌਕਰ ਆ, ਮੈਂ ਤਾਂ ਪਹਿਲਾਂ ਵੀ ਕਿਹਾ, ਮੈਂ ਤਾਂ ਹੁਣ ਵੀ ਕਹਿਣਾ ਕਿ ਯਾਰ ਗਲਤੀ ਹੋ ਸਕਦਾ ਹੋਈ ਆ, ਉਹਦੇ ਤੋਂ ਕੁਤਾਹੀ ਹੋਈ ਹੋਵੇ, ਤਾਂ ਯਾਰ ਜੇ ਕੁਤਾਹੀ ਹੋਈ ਆ ਤਾਂ ਫਿਰ ਭਾਈ ਤੁਹਾਡੇ ਹੱਥ ਦੇ ਵਿੱਚ ਕਲਮ ਆ, ਤੁਸੀਂ ਸੱਤਾਧਰ ਪਾਰਟੀ ਦੇ ਵਿੱਚੋਂ, ਤੁਸੀਂ ਵਿਧਾਇਕ ਹੋ, ਤੁਸੀਂ MLA ਹੋ, ਤੁਸੀਂ ਮੁੱਖ ਬੁਲਾਰੇ ਵੀ ਹੋ, ਤੁਸੀਂ ਸਾਬਕਾ ਕੈਬਨਿਟ ਮੰਤਰੀ ਹੋ। ਜੇ ਹੁਣ ਨਹੀਂ ਤੁਸੀਂ ਜੇ ਉਸ ਆਪਦੇ ਪੈਨ ਦੇ ਨਾਲ ਕੁਝ ਕਰ ਸਕਦੇ, ਆਪਦੀ ਉਸ ਕਲਮ ਦੇ ਨਾਲ ਹੁਣ ਨਹੀਂ ਜਿਹੜਾ ਤੁਹਾਨੂੰ ਜਿਹੜੀ ਦਿੱਤੀ ਉਹਦੇ ਨਾਲ ਹੁਣ ਨਹੀਂ ਉਹਦੇ ਤੋਂ ਕੁਝ ਹੋ ਸਕਦਾ। ਹੁਣ ਜੇ ਤੁਸੀਂ ਗਾਲਾਂ ਕੱਢ ਕੇ ਤੁਹਾਨੂੰ ਲੱਗਦਾ ਵੀ ਸੁਧਰਨਗੇ, ਫਿਰ ਗਾਲਾਂ ਕੱਢ ਕੇ ਪੰਜਾਬ ਸਾਰਾ ਸੁਧਰ ਜੂ। ਐਂ ਤਾਂ ਫਿਰ ਪੰਜਾਬ ਦੇ ਵਿੱਚ ਬਹੁਤ ਕੁਝ ਹੁੰਦਾ। ਫਿਰ ਤੁਸੀਂ ਗਾਲਾਂ ਕੱਢਤੀ, ਕੱਲ੍ਹ ਨੂੰ ਹੋਰ ਕਿਸੇ ਨੇ ਗਾਲ ਕੱਢਤੀ, ਕੱਲ੍ਹ ਨੂੰ ਕਿਸੇ ਹੋਰ ਨੇ ਗਾਲ ਕੱਢਤੀ, ਤਾਂ ਇਹ ਗੱਲਾਂ ਭਾਈ ਸ਼ੋਭਾ ਨਹੀਂ ਦਿੰਦੀਆਂ। ਖਾਸ ਕਰਕੇ ਇੱਕ ਅਹੁਦੇ ਤੇ ਜੋ ਹੋਵੇ, ਹਰ ਅਹੁਦੇ ਦੀ ਇੱਕ ਗਰਿਮਾ ਹੁੰਦੀ ਆ, ਉਹਨਾਂ ਨੂੰ ਇਹ ਗੱਲਾਂ ਜਿਹੜੀਆਂ ਨੇ ਉਹ ਸ਼ੋਭਾ ਨਹੀਂ ਦਿੰਦੀਆਂ।